ਚਾਲੀ ਥੋੜਾ ਘੋੜਾ।
ਸੋ ਦੋਸਤੋ, ਜਦੋਂ ਕਮਰਸ਼ੀਅਲ ਵਾਹੀਕਲ ਹੁੰਦੀ ਹੈ ਨਾ, ਉਹਨਾਂ 'ਚ ਹਰੇਕ ਕੰਮ, ਹਰੇਕ engine parts, suspension, steering, chassis, wheel bearing accurate ਹੋਣੇ ਜ਼ਰੂਰੀ ਹੈ। ਇਸੇ ਕਰਕੇ ਕਮਰਸ਼ੀਅਲ ਵਾਹੀਕਲ ਵਾਲੇ ਜਦੋਂ ਕੋਈ ਇੰਜਨ 'ਚ ਪ੍ਰੋਬਲਮ ਆ ਜਾਵੇ ਤੇ ਉਹ ਪੇਟੀ ਬੰਦ ਫ- ਪਾਉਂਦੇ ਆ block. ਕਹਿੰਦੇ ਆ ਨਾ ਵੀ ਘੋੜਾ ਕੰਪੀਟੀਸ਼ਨ ਜਿੱਤ ਕੇ ਆਉਂਦਾ ਰਵੇ ਤੇ ਮਾਲਕ ਨੂੰ ਛੋਲੇ ਪਾਉਣੇ ਔਖੇ ਨਹੀਂ ਲੱਗਦੇ। ਇਹ ਛੋਲੇ ਬਾਈ ਜੀ ਉਹੀ ਹੈ, ਕਿਉਂਕਿ ਇਹ ਕਮਰਸ਼ੀਅਲ ਵਾਹੀਕਲ ਕਮਾਈ ਕਰਦੀ ਹੈ। ਜੇ ਇੰਜਨ ਗਲਤ ਤਰੀਕੇ ਨਾਲ ਤੁੱਥ-ਮੁੱਥ ਹੋ ਕੇ ਇਹੀ ਸਲੀਬਾਂ ਵਿੱਚ ਠੋਕ ਕੇ ਕੰਮ ਚਲਾਈਏ ਤੇ ਜਦੋਂ ਦੁਬਾਰਾ ਹੀਟ ਹੋਇਆ ਤੇ ਇਹਨੇ ਪ੍ਰੋਬਲਮ ਕ੍ਰੀਏਟ ਕਰਨੀ ਹੈ। ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਇਹ ਵੱਡੇ ਘੋੜੇ ਦਾ ਇੰਜਨ ਹੈ, ਗ੍ਰੀਨ ਇੰਜੀਨੀਅਰਿੰਗ ਵਰਕਸ ਤੇ ਆਏ ਸੀ। ਆਪਾਂ ਵੀਰ ਨੂੰ ਪੁੱਛਦੇ ਆਂ ਇਹਦੇ ਚ ਪ੍ਰੋਬਲਮ ਹੈ ਕਿੱਥੇ ਹੈ। ਲੱਕੀ, ਕਾਹਦਾ block ਹੈ?
ਇਹ ਟੀਸੀ ਚਾਲੀ ਅਠਾਰਾਂ।
ਟੀਸੀ ਟਾਟਾ।
ਟਾਟਾ ਟੀਸੀ ਚਾਲੀ ਅਠਾਰਾਂ ਘੋੜਾ।
ਚਾਲੀ ਥੋੜਾ ਘੋੜਾ। ਸੋ ਦੋਸਤੋ, ਇਹਦੀਆਂ ਦੋ ਸਲੀਬਾਂ 'ਚ ਪ੍ਰੋਬਲਮ ਹੈ। ਜਦੋਂ ਓਵਰਹੀਟ ਹੋ ਜਾਂਦਾ block, ਉਦੋਂ block ਫਟ ਜਾਂਦਾ ਹੈ, ਕਰੈਕ ਹੋ ਜਾਂਦਾ ਹੈ। ਸੋ ਦੇਖ ਸਕਦੇ ਹੋ ਤੁਸੀਂ, ਜਦੋਂ ਓਵਰਹੀਟ ਹੋਇਆ ਨਾਲ ਦੀ ਨਾਲ ਨੁਕਸਾਨ ਹੋਣਾ। ਜ਼ਿਆਦਾ ਓਵਰਹੀਟ ਨੁਕਸਾਨ ਕਰਦਾ ਹੈ। ਇਹਦੇ ਵਿੱਚ ਇੱਕ ਆਇਲ ਦਾ ਜਿਹੜਾ ਟੈਂਪਰੇਚਰ ਮੇਨਟੇਨ ਰੱਖਣ ਲਈ ਪਲੇਟ ਲੱਗਦੀ ਹੈ। ਭਾਜੀ, ਕਿਹੜੇ ਪਾਸੇ ਲੱਗਦੀ ਪਲੇਟ ਇਹਦੀ ਆਇਲ ਕੂਲਰ ਵਾਲੀ?
ਉਹ ਆ ਹੁੰਦੀ ਹੈ ਜੀ।
ਅੱਛਾ, ਜ਼ਿਆਦਾਤਰ ਵੱਡਿਆਂ ਦੇ ਵਿੱਚ ਪਹਿਲਾਂ ਇੱਥੇ ਵੱਡੀ ਸਾਰੀ ਹੁੰਦੀ ਸੀ, ਹਨਾ ਜੀ?
ਹਾਂਜੀ, ਇਹਦੇ ਆ ਕੂਲਿੰਗ ਕੂਲਿੰਗ।
ਸੋ ਦੋਸਤੋ, block ਕਲੀਅਰੈਂਸ ਕਿਵੇਂ ਚੈੱਕ ਕਰੀਦੀ ਹੈ, ਪਿਸਟਨ ਕਿੰਨਾ ਢਿੱਲਾ ਹੋਣਾ ਚਾਹੀਦਾ ਹੈ, ਜਿੱਥੇ ਕੇਮ ਚੱਲਦੀ ਹੈ ਉਹਦੇ 'ਚ ਬੁਸ਼ ਖਰਾਬ ਹੋ ਜਾਂਦੇ ਆ ਜਦੋਂ ਓਵਰਹੀਟ ਹੋ ਜਾਂਦਾ ਹੈ। ਜਦੋਂ ਆਪਾਂ ਕੰਪਲੀਟ block ਪਾਵਾਂਗੇ ਨਾ ਤੇ ਰਿਜ਼ਲਟ ਅੱਛੇ ਮਿਲਣੇ ਹੀ ਮਿਲਣੇ ਆ। ਬੜੇ ਸਾਰੇ ਦੋਸਤ ਕਹਿੰਦੇ ਹੁੰਦੇ ਵੀ ਬਾਈ ਜੀ ਸਸਤੀ ਜੀ ਬੋਰਿੰਗ, ਸਸਤਾ ਜਿਹਾ ਕੰਮ। ਹੁਣ ਚਾਰ ਹਜ਼ਾਰ ਦੀ ਗੇਜ ਹੈ ਜੀ, ਇਹ ਵੱਡੇ ਘੋੜੇ ਦਾ ਇੰਜਣ ਹੈ, ਲਗਭਗ ਸਾਢੇ ਤਿੰਨ ਤੋਂ ਚਾਰ ਇੰਚ ਦੇ ਕਰੀਬ ਇਹਦਾ ਪਿਸਟਨ ਦਾ ਡਾਇਆ ਹੈ। ਤੇ ਜੇ ਮੰਨ ਲਓ ਇੱਕ ਇੰਚ ਮਗਰ ਇੱਕ ਹਜ਼ਾਰ ਲੈਸ ਨਹੀਂ ਰੱਖਾਂਗੇ ਤੇ ਸੀਜ਼ ਮਾਰੂਗਾ। ਆਪਾਂ ਹੁਣ ਬਿਨਾਂ ਗੇਜ ਤੋਂ ਤੇ ਗੇਜ ਪਾ ਕੇ ਚਾਰ ਹਜ਼ਾਰ ਦੀ ਆ ਦੇਖੋ ਕਲੀਅਰੈਂਸ ਚੈੱਕ ਕਰ ਰਹੇ ਹਾਂ। ਆਪਾਂ ਕੱਢਾਂਗੇ ਜੀ ਇਹਦੀ ਗੇਜ ਬਾਹਰ, ਸਮੂਥ ਨਿਕਲ ਗਈ। ਇਹਦਾ ਮਤਲਬ ਚਾਰ ਦੀ ਢਿੱਲੀ ਹੈ ਤੇ ਪੰਜ ਦੀ ਟਾਈਟ ਹੈ। ਇਹ ਸਾਢੇ ਚਾਰ ਹਜ਼ਾਰ ਲੈਸ ਹੋ ਗਿਆ। ਇੰਨਾ ਕੁ ਲੈਸ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਮੈਟਲ ਟੂ ਮੈਟਲ ਜਿਹੜੀ ਆਇਲ ਦੀ ਫਿਲਮ ਹੈ, ਜਦੋਂ ਇੰਜਨ ਹੀਟ ਹੁੰਦਾ ਤੇ block ਵੀ ਫੈਲਦਾ ਹੈ ਤੇ ਉਦੋਂ ਮੈਟਲ ਵੀ ਫੈਲਦਾ ਹੈ। ਇੰਜਨ ਆਇਲ ਦਾ ਕੰਮ ਹੁੰਦਾ ਇਹਦੇ ਵਿੱਚ ਇੱਕ ਫਿਲਮ ਬਣਾ ਕੇ ਰੱਖਣਾ। Preet Motors Moga. ਜਾਣਕਾਰੀ ਚੰਗੀ ਲੱਗੀ ਹੈ ਤੇ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਪੁਰਾਣੇ block ਕਬਾੜ ਦੇ ਭਾਅ ਇਸ ਕਰਕੇ ਜਾਂਦੇ ਆ ਕਿਉਂਕਿ ਇਹ ਕੰਮ ਦੇ ਨਹੀਂ ਰਹਿੰਦੇ। ਚੈਨਲ ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, Preet Motors Moga.